ਬਾਲਟੂ ਨਿਊਜ਼ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਗੁਰਦਾਸਪੁਰ ਪੁਰਾਣੇ ਅੱਡੇ ਨੂੰ ਨਸ਼ੇੜੀਆਂ ਨੇ ਬਣਾਇਆ ਆਪਣਾ ਟਿਕਾਣਾ ਪੁਲਿਸ ਸ਼ਕਤੀ ਨਾਲ ਕਰੇਗੀ ਚੈਕਿੰਗ ਗੁਰਦਾਸਪੁਰ ਨਵਾਂ ਬੱਸ ਸਟੈਂਡ ਬਣਨ ਕਰਕੇ ਪੁਰਾਣਾ ਬੱਸ ਸਟੈਂਡ ਬਿਲਕੁਲ ਖਾਲੀ ਹੋ ਗਿਆ ਹੈ ਜਿੱਥੇ ਕਿ ਆਵਾਜਾਈ ਨਾ ਹੋਣ ਕਰਕੇ ਨਸ਼ੇੜੀਆਂ ਨੂੰ ਆਪਣਾ ਟਿਕਾਣਾ ਬਣਾਉਣ ਦਾ ਮੌਕਾ ਮਿਲ ਗਿਆ ਹੈ। ਬੱਸ ਸਟੈਂਡ ਦੇ ਅੰਦਰ ਸਿਰਿੰਜਾਂ ਪਈਆਂ ਹੋਈਆਂ ਮਿਲੀਆਂ ਅਤੇ ਕੁਝ ਹੋਰ ਨਸ਼ੇ ਦੀ ਸਮਗਰੀ ਮਿਲੀ। ਜਦੋਂ ਤਵਾਰ ਡੀਐਸਪੀ ਸੀਟੀ ਸੁਖਪਾਲ ਸਿੰਘ ਨੇ ਕਿਹਾ ਪੁਲਿਸ ਵੱਲੋਂ ਬੱਸ ਸਟੈਂਡ ਤੇ ਚੈਕਿੰਗ ਕੀਤੀ ਜਾਵੇਗੀ ਅਤੇ ਨਸ਼ੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਉਹਨਾਂ ਨੇ ਕਿਹਾ ਕਿ ਨਸ਼ੇ ਖਿਲਾਫ ਲੋਕਾਂ ਨੂੰ ਵੀ ਸਾਡਾ ਸਾਥ ਦੇਣ ਦੀ ਜ਼ਰੂਰਤ ਹੈ ਅਤੇ ਜੇ ਤੁਹਾਡੇ ਮਹੱਲੇ ਵਿੱਚ ਕਿਤੇ ਵੀ ਨਸ਼ਾ ਵਿਕਦਾ ਹੈ ਤਾਂ ਤੁਰੰਤ ਹੀ ਪੁਲਿਸ ਨੂੰ ਸੂਚਿਤ ਕੀਤਾ ਜਾਵੇ। ਉਹਨਾਂ ਨੇ ਕਿਹਾ ਕਿ ਨਸ਼ਾ ਤਸਕਰਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ ਅਤੇ ਜਾਣਕਾਰੀ ਦੇਣ ਵਾਲੇ ਦਾ ਨਾਮ ਗੁਪਤ ਰੱਖਿਆ ਜਾਵੇਗਾ। ਉਹਨਾਂ ਨੇ ਕਿਹਾ ਕਿ ਬਹੁਤ ਹੀ ਜਲਦ ਸਾਡੀ ਲੇਡੀਜ਼ ਪੁਲਿਸ ਲੋਕਾਂ ਦੇ ਘਰਾਂ ਵਿੱਚ ਜਾਏਗੀ ਅਤੇ ਮਹਿਲਾਵਾਂ ਤੋਂ ਜਾਣਕਾਰੀ ਇਕੱਠੀ ਕੀਤੀ ਜਾਵੇਗੀ ਕਿ ਕਿਹੜੇ ਮਹੱਲੇ ਵਿੱਚ ਨਸ਼ਾ ਤਸਕਰ ਨਸ਼ਾ ਵੇਚਦੇ ਹਨ ਅਤੇ ਕਿਹੜੇ ਲੋਕ ਇਹ ਕਾਰੋਬਾਰ ਕਰ ਰਹੇ ਹਨ। ਤੁਸੀਂ ਦੇਖ ਰਹੇ ਹੋ ਆਲਟੂ ਨਿਊਜ਼ ਲਈ ਜਸਵਿੰਦਰ 베ਦੀ ਗੁਰਦਾਸਪੁਰ ਦੀ ਵਿਸ਼ੇਸ਼ ਰਿਪੋਰਟ। ਸਰ ਇੱਕ ਨਾ ਪੁਰਾਣੇ ਬੱਸ ਸਟੈਂਡ ਨੇ ਖਾਲੀ ਹੋਣ ਕਰਕੇ ਨਾ ਉੱਥੇ ਸਰਿੰਜਾ ਵਗੈਰਾ ਜਾਂ ਕੁਛ ਨਦੀ ਦੀ ਛੇੜੀ ਜਿਹੜੇ ਨੌਜਵਾਨ ਨੇ ਉੱਥੇ ਸਰਿੰਜਾ ਵਗੈਰਾ ਲਗਾਉਂਦੇ ਨੇ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਤੇ ਕੀ ਕਾਰਵਾਈ ਕੀਤੀ ਜਾਏਗੀ ਜੇ ਕੋਈ ਫੜਿਆ ਇਸ ਗੱਲ 'ਚ ਮੈਂ ਪ੍ਰੈਸ ਦਾ ਬਹੁਤ ਧੰਨਵਾਦੀ ਹਾਂ ਕਿ ਉਹ ਸਮੇਂ-ਸਮੇਂ 'ਤੇ ਸਿਰ ਸਾਡੇ ਨੋਟਸ 'ਤੇ ਇਦਾਂ ਦੀਆਂ ਗੱਲਾਂ ਲਿਆਉਂਦੇ ਆ ਮੈਂ ਅੱਜ ਹੀ ਪੀਸੀਆਰ ਨੂੰ ਰਾਤ ਨੂੰ ਕਹਿਣਾ ਕਿ ਉਹ ਰਾਤ ਨੂੰ ਪੀਸੀਆਰ ਜਿਹੜੀ ਉੱਥੇ ਬਾਰ-ਬਾਰ ਪੈਟਰੋਲਿੰਗ ਕਰਕੇ ਜਿਹੜਾ ਹੈਗਾ ਉੱਥੇ ਉਹਨੂੰ ਇਹੋ ਜੀ ਕੋਈ ਜਿਹੜੀ ਆ ਨਸ਼ਾ ਟੈਪ ਜੇੜਾ ਕੋਈ ਸੇਵਨ ਕਰਦੇ ਹੋ ਬਿਲਕੁਲ ਉਦੋਂ ਬੰਦ ਕੀਤਾ ਜਾਵੇਗਾ ਜੀ ਜੇ ਸਰ ਕੋਈ ਨੌਜਵਾਨ ਕੋ ਕਾਬੂ ਆ ਜਾਂਦਾ ਜਾਂ ਨਸ਼ੀਲੀਅਤ ਦਾ ਕਾਬੂ ਆ ਜਾਂਦਾ ਫਿਰ ਉਹ ਕੀ ਐਕਸ਼ਨ ਲਿਆ ਜਾਏਗਾ ਉਹਦੇ ਚ ਅਸੀਂ ਜਿਹੜਾ ਹੈਗਾ ਜੀ 27 ਐਨਡੀਪੀ ਸੈਟ ਦੇ ਜਿਹੜਾ ਤਹਿਤ ਜੇਕਰ ਕੋਈ ਪੀਂਦਾ ਫੜਿਆ ਗਿਆ ਤਾਂ ਅਸੀਂ ਪਰਚਾ ਦਵਾਂਗੇ ਪਲੱਸ ਇੱਕ ਨਵਾਂ ਸਾਡਾ ਮਾਨਯੋਗ ਸਾਡੇ ਜਿਹੜੇ ਡੀਜੀਪੀ ਸਾਹਿਬ ਐਸਐਸਪੀ ਸਾਹਿਬ ਨੇ ਉਹਨਾਂ ਨੇ ਇੱਕ ਨਵਾਂ ਤਰੀਕਾ ਚਲਾਇਆ ਕਿ ਜਦੋਂ ਅਸੀਂ 27 ਐਨਡੀਪੀ ਸੇ ਪਰਚਾ ਦਵਾਂਗੇ ਤੇ 64 ਏ ਦੇ ਤਹਿਤ ਅਸੀਂ ਉਹਨਾਂ ਬੱਚਿਆਂ ਦਾ ਜਿਹੜਾ ਟ੍ਰੀਟਮੈਂਟ ਵੀ ਜਸਸਬ ਕੋ ਰਕਮੈਂਡ ਕਰਾ ਕੇ ਜਿਹੜਾ ਹੈਗਾ ਉਹ ਕਰਾਵਾਂਗੇ ਤਾਂ ਜੋ ਬੱਚੇ ਜਿਹੜੇ ਨਸ਼ੇ ਤੋਂ ਵੱਸ ਸਕਣ ਸਰ ਕੀ ਕੀ ਉਪਰਾਲੇ ਕੀਤੇ ਜਾ ਰਹੇ ਪੁਲਸ ਤੋਂ ਲੋਨ ਹੋ ਜਾਣਾ ਨੂੰ ਨਸ਼ੇ ਤੋਂ ਦੂਰ ਰੱਖ ਲਈ ਜਿਵੇਂ ਤੁਸੀਂ ਕੈਂਪ ਲਗਾ ਰਹੇ ਹੋ ਜਾਨ ਹੁਣ ਇਹ ਵੀ ਦੱਸਿਆ ਕਿ ਜੇ ਕੋਈ ਐਡਿਕਟਡ ਫੜਾਇਆ ਜਾਂਦਾ ਤਾਂ ਉਹਦਾ ਇਲਾਜ ਵੀ ਕਰਾਇਆ ਜਾਏਗਾ ਇਸ ਤਰ੍ਹਾਂ ਦੇ ਅਸੀਂ ਇੱਥੇ ਦੇਖੋ ਸਮੇਂ-ਸਮੇਂ ਸਰ ਕੋਈ ਸਪੋਰਟਸ ਐਕਟੀਵਿਟੀ ਕਰਾਈ ਪਹਿਲਾਂ ਫਿਰ ਅਸੀਂ ਹੁਣ ਜਿੱਦਾਂ ਅਸੀਂ ਕਲਚਰ ਪ੍ਰੋਗਰਾਮ ਕਰਾਇਆ ਤੇ ਅਸੀਂ ਕੈਂਪ ਵੀ ਲਾਉਨੇ ਆ ਅਸੀਂ ਮਹੱਲਿਆਂ ਚ ਵੀ ਜਾ ਕੇ ਕਰਦੇ ਆਂ ਹੁਣ ਸ਼ਾਇਦ ਥੋੜੇ ਟਾਈਮ ਤੱਕ ਅਸੀਂ ਇੱਕ ਹੋਰ ਬਹੁਤ ਵਧੀਆ ਸਾਰਿਆਂ ਦੇ ਨਾਲ ਰਲ ਕੇ ਤੁਹਾਡੇ ਨਾਲ ਵੀ ਰਲ ਕੇ ਅਸੀਂ ਇੱਕ ਬਹੁਤ ਵਧੀਆ ਕਰਨ ਲੱਗੇ ਆਂ ਵੀ ਹਫਤੇ ਜਾਂ 15 ਦਿਨ ਚ ਇੱਕ ਅਸੀਂ ਇਦਾਂ ਦਾ ਬਾਜ਼ਾਰ ਤੇ ਜਾਂ ਮਹੱਲੇ ਚ ਇਦਾਂ ਦਾ ਇੱਕ ਸਪੋਰਟਸ ਐਕਟੀਵਿਟੀ ਕਰਾਇਆ ਕਰਾਂਗੇ ਜਿਹਦੇ ਨਾਲ ਲੋਕ ਜਾਂ ਬੱਚੇ ਪ੍ਰਭਾਵਿਤ ਹੋਣਗੇ ਔਰ ਇੱਕ ਅਸੀਂ ਇਹਦੇ ਚ ਹੋਰ ਪਲੱਸ ਕੀਤਾ ਆ ਤੇ ਸਾਡੀਆਂ ਲੜਕੀਆਂ ਜਿਹੜੀਆਂ ਪੁਲਿਸ ਵਾਲੀਆਂ ਨੇ ਉਹ ਮਹੱਲਿਆਂ ਚ ਜਾਣ ਗਈਆਂ ਔਰਤਾਂ ਨੂੰ ਮਿਲਣ ਗਈਆਂ ਲੇਡੀਜ਼ ਨੂੰ ਪੁੱਛ ਕੇ ਦੱਸਿਆ ਕਰਨਗੇ ਕਿ ਕਿੰਨਾ ਦਾ ਬੱਚਾ ਡਰਗਸ ਲੈਂਦਾ ਤੇ ਉਹਨਾਂ ਦੇ ਅਸੀਂ ਹੈਲਪ ਕਰਾਂਗੇ ਸਾਡਾ ਮੇਨ ਮਕਸਦ ਹੈਗਾ ਕਿ ਜਿਸ ਚੀਜ਼ ਨੂੰ ਕੋਈ ਖਰੀਦਣ ਵਾਲਾ ਨਹੀਂ ਰਹੇਗਾ ਉਹ ਚੀਜ਼ ਵਿਕੇਗੀ ਕਿਤਾ ਹੈਰੋਨ ਨੂੰ ਰੋਕਣ ਲਈ ਚਿੱਟੇ ਨੂੰ ਰੋਕਣ ਲਈ ਸਾਡੇ ਕੋਲ ਸਭ ਤੋਂ ਜਿਹੜਾ ਵਧੀਆ ਰਸਤਾ ਹੈ ਇਹੋ ਹੀ ਆ ਕਿ ਅਸੀਂ ਕਸਟਮਰ ਜਿਹੜਾ ਨਵਨ ਖਤਮ ਕਰਨਾ ਚਾਹੀਦਾ ਸਰਕੀ ਰਿਸਪੌਂਸ ਰਿਹਾ ਹੁਣ ਤੱਕ ਤੁਹਾਡੀ ਐਕਟੀਵਿਟੀ ਦਾ ਤੇ ਅਧਿਆਨ ਵਾਲੇ ਸੰਜੇ ਕੀ ਉਮੀਦ ਹੈ ਕਿ ਕਿੰਨਾ ਕੁ ਰਿਸਪੌਂਸ ਜਾਈਗਾ ਬਹੁਤ ਵਧੀਆ ਜੀ ਲੋਕ ਸਾਡਾ ਬਹੁਤ ਸਾਥ ਦੇ ਰਹੇ ਨੇ ਸਪੈਸ਼ਲ ਤੁਸੀਂ ਪ੍ਰੈਸ ਵਾਲੇ ਬੜਾ ਸਾਥ ਦੇ ਰਹੇ ਹੋ ਆ ਇਵਨ ਹੁਣ ਤਾਂ ਸਾਨੂੰ ਪੋਲੀਟਿਕਲ ਆਰਮੀ ਬੀਐਸਐਫ ਇਹ ਸਾਰਾ ਹੀ ਸਾਡਾ ਸਾਥ ਦੇਣ ਲਾ ਪੇ ਸਕੂਲਾਂ ਵਾਲੇ ਸਾਡਾ ਸਾਥ ਦੇ ਰਹੇ ਨੇ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦੀ ਹਾਂ ਜੀ ਆ ਇੱਕ ਗੱਲ ਮੈਂ ਜਰੂਰ ਕਵਾਂਗਾ ਜਿਹੜੇ ਆਮ ਲੋਕ ਨੇ ਖਾਸ ਕਰਕੇ ਜਿਨ੍ਹਾਂ ਦੇ ਬੱਚੇ ਇਸ ਵਿੱਚ ਪੈ ਗਏ ਨੇ ਉਹ ਸਾਡੇ ਤੱਕ ਅਪਰੋਚ ਕਰਨ 'ਚ ਕੋਈ ਸੰਕੋਚ ਨਾ ਕਰਨ ਕੋਈ ਤੇ ਨਾ ਵਰਤਨ ਜਿੰਨੀ ਜਲਦੀ ਹੋ ਸਕਦਾ ਸਾਡੇ ਨਾਲ ਸੰਪਰਕ ਕਰਕੇ ਸਾਡੀ ਮਦਦ ਲੈਣ ਇੱਕ ਸਰ ਆਮ ਲੋਕਾਂ ਚ ਵੀ ਧਾਰਨਾ ਹੈ ਜਿਵੇਂ ਤੁਸੀਂ ਦੱਸਿਆ ਕਰੋ ਕਰਨ ਕਿ ਸ਼ਾਇਦ ਜੇ ਆਪਾਂ ਪੁਲਿਸ ਨੂੰ ਦੱਸਾਂਗੇ ਜਾਂ ਇਨਫੋਰਮੇਸ਼ਨ ਦਵਾਂਗੇ ਕਾਨੂੰਨ ਅਸ਼ਾ ਤਸਕਰਾਂ ਦੇ ਤੇ ਕੋਈ ਮਤਲਬ ਨੁਕਸਾਨ ਨਾ ਕਰਨਗੇ ਸਾਡੇ ਤੇ ਹਮਲਾ ਨਾ ਕਰਨਗੇ ਇਸ ਤਰ੍ਹਾਂ ਨਾਮ ਗੁਪਤ ਰੱਖਿਆ ਜਾਂਦਾ ਇਸ ਤਰ੍ਹਾਂ ਦਾ ਕੁਝ ਨਾਂ ਵੀ ਗੁਪਤ ਰੱਖਿਆ ਜਾਂਦਾ ਜੀ ਤਾਂ ਜਿਹੜੇ ਤਸਕਰ ਨੇ ਉਹਨਾਂ ਨੂੰ ਤਾਂ ਸਾਡੀ ਡਾਇਰੈਕਟ ਵਾਰਨਿੰਗ ਹੀ ਆ ਅਪੀਲ ਤਾਂ ਉਹਨਾਂ ਨੂੰ ਹੋ ਨਹੀਂ ਸਕਦੀ ਉਹਨਾਂ ਨੂੰ ਡਾਇਰੈਕਟ ਵਾਰਨਿੰਗ ਆ ਕਿ ਜੇਕਰ ਕਿਸੇ ਨੇ ਇਦਾਂ ਕਿਸੇ ਨੂੰ ਕਿ ਧਮਕਾਇਆ ਜਾਂ ਧਮਕਾਇਆ ਤੇ ਉਹ ਮੁੜਕੇ ਜੇਲ੍ਹ ਦੇ ਵਿੱਚ ਹੀ ਲੰਮਾ ਸਮਾਂ ਰਹੇਗਾ ਠੀਕ ਹੈ ਪ੍ਰੋਕਿਅਰੀਆਂ ਸੀ ਬਹੁਤ ਜ਼ਿਆਦਾ ਸੀਲ ਕਰਤੀਆਂ ਜੀ ਔਰ ਗਰਦਾਸਪੁਰ ਦਾ ਇਹ ਇੱਕ ਪਿੱਟ ਕੇਸ ਸੀ ਜਿਹੜਾ ਸ਼ਾਇਦ ਪੰਜਾਬ ਚ ਡਿਸਟ੍ਰਿਕਟ ਪੁਲਿਸ ਹੁਣ ਪਹਿਲੀ ਵਾਰੀ ਤਿਆਰ ਕੀਤਾ ਗਿਆ ਉਹ ਸਾਡਾ ਉਹ ਵੀ ਕੇਸ ਮੈਨੂੰ ਲੱਗਦਾ 2-4 ਦਿਨ ਦੇ ਵਿੱਚ ਜਿਹੜਾ ਹੈਗਾ ਆ ਪਾਸ ਹੋ ਚੱਲਿਆ ਤੇ ਇਹ ਬੜੀ ਮਾਣ ਦੀ ਗੱਲ ਹੋਈਗੀ ਕਿ ਉਹ ਗਰਦਾਸਪੁਰ ਦਾ ਕੇਸ ਹੁਣ ਤੁਹਾਡੇ ਬਾਹਰ ਦੀਆਂ ਸਟੇਟਾਂ ਚੋਂ ਵਾਲਿਆਂ ਨੇ ਵੀ ਸਾਡਾ ਕੇਸ ਮੰਗਿਆ ਉਹ ਸਾਰਾ ਜਿਹੜਾ ਮਾਨਜੋਗ ਸਾਡੇ ਐਸਐਸਪੀ ਸਾਹਿਬ ਦੀ ਸੁਪਰਵਾਈਜ਼ਨ ਚ ਉਹਨਾਂ ਨੇ ਮੇਰੀ ਡਿਊਟੀ ਲਈ ਮੇਰੀ ਟੀਮ ਨੇ ਉਹ ਫਰਸਟ ਕੰਮ ਜਿਹੜਾ ਹੈਗਾ ਡਿਸਟ੍ਰਿਕਟ ਪੁਲਿਸ ਨੂੰ ਕੀਤਾ ਆ ਤੇ ਆਸ ਆ ਜਦੋਂ ਬੰਦੇ ਨਜ਼ਰਬੰਦ ਹੋਣ ਲੱਗ ਪਣਗੇ ਪ੍ਰਾਪਰਟੀਆਂ ਸੀਲ ਹੋ ਜਾਣਗੀਆਂ ਲੋਕਾਂ ਨੂੰ ਪਤਾ ਲੱਗ ਗਿਆ ਵੀ ਜਿਹਨ ਇਸ ਜਿਹੜੇ ਡਰੱਗਸ ਤੋਂ ਪ੍ਰਾਪਰਟੀ ਬਣਾਉਂਦੇ ਆ ਉਹ ਫਿਰ ਜਦੋਂ ਉਹਨਾਂ ਕੋਈ ਰਹਿਣੀ ਨਹੀਂ ਤੇ ਉਹ ਵੀ ਸਮਗਲਿੰਗ ਕਰਨੀ ਹਟ ਜਾਣਗੇ ਠੀਕ ਹੈ ਥੈਂਕ ਯੂ